ਘਟੀਆ, ਨੈਗੇਟਿਵ, ਬਹੁਤ ਹੀ ਮੰਦਭਾਗੀ ਸੋਚ ਆ। ਯਾਰਾ ਇਸ ਨੂੰ ਸੋਚੋ, ਇਹ ਰਾਜ ਸਦਾ ਨਹੀਂ ਰਹਿੰਦੇ। ਖੱਟਰ ਸਾਹਿਬ, ਪਤਾ ਨਹੀਂ ਕਿਹੜੇ ਵੇਲੇ ਪਲਟਾ ਆ ਜਾਣਾ। ਜੇ ਚੰਗੇ ਕੰਮ ਕਰੋਗੇ ਤੇ ਚੰਗਿਆਈ ਤੁਹਾਡੇ ਸਾਥ ਜਾਏਗੀ। ਜੇ ਤੁਸੀਂ ਆ ਬਦਨਾਮੀ ਦਾ ਟਿੱਕਾ ਲਵਾਉਣਾ ਤੇ ਲਵਾਈ ਜੋ। ਅੰਮ੍ਰਿਤਸਰ ਵਾਸੀਆਂ ਨੇ ਤੁਹਾਨੂੰ ਇਸ ਸਰੋਪੇ ਨਾਲ ਸਨਮਾਨ ਕੀਤਾ, ਤੁਸੀਂ ਉਸ ਸਰੋਪੇ ਦੀ ਕਦਰ ਭੁੱਲ ਗਏ ਮੋਦੀ ਸਾਹਿਬ। ਇਹ ਜਿਹੜਾ ਸਰੋਪਾ ਹਾਰੀ ਸਰ ਦੇ ਸਿਰ ਤੇ ਨਹੀਂ ਰੱਖਣਾ ਚਾਹੀਦਾ। ਤੇ ਚੜ੍ਹ ਕੇ ਤੁਸੀਂ ਟੇਟੇ ਤੇ ਉਹ ਗੱਲਾਂ ਸਾਰੀਆਂ ਭੁੱਲ ਗਏ। ਤੁਹਾਂ ਕਿਹਾ ਸੀ ਪੰਜਾਬ ਵਾਸੀਓ ਇਹ ਮੋਦੀ ਲਿਆਓ, ਤੁਹਾਨੂੰ ਇਹ ਹੋ ਜਾਏਗਾ, ਇਹ ਹੋ ਜਾਏਗਾ। ਅਸੀਂ ਤੇ ਕੁਛ ਮੰਗਦੇ ਨਹੀਂ, ਕੀ ਲੈਣਾ? ਉਹ ਸਾਡੀ ਮਿਹਨਤ ਆ, ਅਸੀਂ ਕਮਾਈ ਕਰਦੇ ਆ, ਦਹਾਂ ਨੌ ਦੀ ਕਿਰਤ ਕਰਦੇ ਆ, ਉਹ ਉਹਦਾ ਮੁੱਲ ਦੇ ਸਾਨੂੰ, ਅਸੀਂ ਤੇਰੇ ਕੋਲ ਕੀ ਲੈਣਾ, ਤੂੰ ਸਾਨੂੰ ਕੀ ਦੇ ਦੇ ਸਕਦਾ? ਉਹ ਸਾਨੂੰ ਉਹ ਵਾਹਿਗੁਰੂ ਪਰਮਾਤਮਾ ਦੀ ਆਸ ਆ, ਜਿਹਨੇ ਪੈਦਾ ਕੀਤਾ ਉਹਨੂੰ ਪਤਾ ਆ, ਉਹ ਸਾਰਿਆਂ ਵਾਸਤੇ ਸਭ ਕੁਝ ਦੇਣ ਡਿਆ, ਤੂੰ ਕੀ ਸਾਨੂੰ ਦੇਣਾ? ਇਹ ਜਿਹੜੀਆਂ ਸੜਕਾਂ ਆ ਆਵਾਜਾਈ ਵਾਸਤੇ ਬਣੀਆਂ, ਆਵਾਜਾਈ ਦਾ ਸਾਧਨ ਆ ਇਹ, ਆਉਣ ਜਾਣ ਕੇ ਵਪਾਰ ਕਰੋ, ਆਓ ਜਾਓ। ਪਰ ਖੱਟਰ ਸਰਕਾਰ ਨੇ ਗੈਰ ਕਾਨੂੰਨੀ ਢੰਗ ਨਾਲ ਇਹ ਰੁਕਾਵਟਾਂ ਪੈਦਾ ਕਰਦੀਆਂ। ਕੀ ਅਸੀਂ ਇਹ ਭਾਰਤ ਦੇਸ਼ ਦੇ ਵਾਸੀ ਨਹੀਂ ਆ? ਕੀ ਸਾਨੂੰ ਹੱਕ ਨਹੀਂ ਆਉਣ ਇਹ ਜਾਣ ਦਾ? ਅਸੀਂ ਤੇ ਕੇਂਦਰ ਸਰਕਾਰ ਕੋਲ ਆਪਣੀ ਮੰਗ ਲੈ ਕੇ ਜਾ ਰਹੇ ਹਾਂ। ਇਸ ਦਾ ਗੈਰ ਕਾਨੂੰਨੀ ਹੱਕ ਨਾਲ ਤੇ ਗੈਰ ਢੰਗ ਨਾਲ ਸਾਨੂੰ ਰੋਕਣਾ ਬਹੁਤ ਹੀ ਮੰਦਭਾਗਾ ਰੁਝਾਨ ਹੈ। ਕੀ ਇਹ ਇੱਕ ਜਾਇਜ਼ ਮੰਗਾਂ ਲਈ ਆਪਣੇ ਰਾਹ ਤੇ ਤੁਰੇ ਜਾਂਦੇ ਆ, ਸ਼ਾਂਤਮਈ ਤਰੀਕੇ ਨਾਲ ਸਾਡਾ ਕਾਫਲਾ ਜਾ ਰਿਹਾ ਆ, ਅਸੀਂ ਕਿਸੇ ਨੂੰ ਕੁਛ ਆਂਹਦੇ ਨਹੀਂ। ਕਿੱਥੋਂ ਵੇਖੋ, ਵਾਘਾ ਬਾਰਡਰ ਤੋਂ ਚੱਲ ਕੇ ਸ਼ੰਭੂ ਬਾਰਡਰ ਤੱਕ ਲੈ ਥੋੜਾ ਢਾਈ ਸੌ ਕਿਲੋਮੀਟਰ ਤੋਂ ਵੱਧ ਪੈਦਲ ਯਾਤਰਾ ਆ, ਤੇ ਇਸ ਨੂੰ ਇੱਥੇ ਆਣ ਕੇ ਰੁਕਾਵਟ ਪੈਦਾ ਕਰ ਦੇਣੀ ਬਹੁਤ ਹੀ ਮੰਦਭਾਗਾ ਤੇ ਇੱਕ ਨਿੰਦਣਯੋਗ ਇਹ ਕਾਰਵਾਈ ਆ। ਜੇ ਮੋਦੀ ਇਹਨੂੰ ਖੱਟਰ ਨੂੰ ਇੰਨਾ ਹੇਜ ਹੀ, ਇਹਨੂੰ ਕੀ ਤਕਲੀਫ ਹੈ? ਰਾਹ ਰਸਤਾ ਕੋਈ ਇਹਦਾ ਆਪਣਾ ਤਾਂ ਨਹੀਂ ਨਾ। ਜਿਸ ਹਿੰਦੁਸਤਾਨ ਭਾਰਤ ਦਾ ਇਹ ਹੈਗਾ ਨਾਗਰਿਕ, ਉਸੇ ਭਾਰਤ ਦੇ ਅਸੀਂ ਨਾਗਰਿਕ ਆ। ਸਾਨੂੰ ਸ਼ਾਬਾਸ਼ ਦੇਣ ਦੀ ਬਜਾਏ ਸਾਡੇ ਤੇ ਜ਼ੁਲਮ ਅਤਿਆਚਾਰ ਕਰਨਾ ਬਹੁਤ ਹੀ ਤੁਹਾਡੀ ਨਲਾਇਕੀ ਆ।
ਕੀ ਸਾਡਾ ਹੱਕ ਨਹੀਂ ਆ? ਜੇ ਸਾਨੂੰ ਕੋਈ ਤਕਲੀਫ ਆ ਜਾਂ ਸਾਡੀ ਸਰਕਾਰ ਸਾਡੇ ਤੇ ਜ਼ੁਲਮ ਕਰਦੀ ਆ, ਆਪਣੇ ਜ਼ੁਲਮ ਦੇ ਵਿਰੁੱਧ ਕੀ ਅਸੀਂ ਆਪਣੀ ਆਵਾਜ਼ ਉੱਥੋਂ ਤੱਕ ਨਹੀਂ ਪਹੁੰਚਾ ਸਕਦੇ? ਅਸੀਂ ਮੋਦੀ ਸਾਹਿਬ ਨੂੰ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਇਹ ਤੇਰੀ ਛਤਰ ਛਾਇਆ ਦੇ ਹੇਠ ਖੱਟਰ ਸਰਕਾਰ ਨੇ ਸਾਡੇ ਰਾਹ ਵਿੱਚ ਰੁਕਾਵਟਾਂ ਪਾਈਆਂ, ਕਈ ਕੁਛ ਕੀਤਾ ਪਹਿਲੇ ਅੰਦੋਲਨ ਦੇ ਵੇਲੇ। ਇਸ ਖੇਤੀ ਅੰਦੋਲਨ ਦੋ ਨੂੰ ਸ਼ੁਰੂ ਕੀਤਾ। ਇਹ ਵੇਖੋ ਖੱਟਰ ਸਾਹਿਬ ਜੀ, ਤੁਸਾਂ ਬਹੁਤ ਮੰਦਭਾਗੀ ਇਹ ਕੰਮ ਕੀਤਾ। ਪਹਿਲੋਂ ਵੀ ਤੁਹਾਡਾ ਹੰਕਾਰ ਤੋੜਿਆ ਸੀ, ਹੁਣ ਵੀ ਤੁਹਾਡਾ ਹੰਕਾਰ ਟੁੱਟਣਾ ਹੈ। ਅਸੀਂ ਆਪਣੇ ਵੱਡਿਆਂ ਬਾਬਾ ਸੋਹਣ ਸਿੰਘ ਜੀ ਭਕਨਾ, ਜਿਨ੍ਹਾਂ ਨੇ ਆਜ਼ਾਦੀ ਲਈ ਆ, ਉਹਨਾਂ ਦੇ ਪੂਰਨਿਆਂ ਦੇ ਚਲਤੇ ਚੱਲ ਕੇ ਇਹ ਜਿਹੜਾ ਤੁਹਾਡਾ ਹੰਕਾਰ ਆ ਅੱਜ ਵੀ ਟੁੱਟਣਾ। ਅਸੀਂ ਆਪਣੀ ਮੰਜ਼ਿਲ ਤੇ ਦਿੱਲੀ ਪਹੁੰਚਣਾ ਆ। ਔਰ ਮੋਦੀ ਸਾਹਿਬ ਜੀ, ਚੰਗੀ ਤਰ੍ਹਾਂ ਸੁਣ ਲਓ, ਇਸ ਦੇਸ਼ ਸਭ ਤੋਂ ਵੱਡਾ ਦਾਨ ਯੋਗਦਾਨ ਆਜ਼ਾਦੀ ਵਾਸਤੇ ਪੰਜਾਬੀਆਂ ਦਾ। ਅਸੀਂ ਹਿੰਦੂ ਸਿੱਖ ਏਕਤਾ ਦੇ ਮਦਈ ਆ, ਕਦੇ ਵੀ ਅਸੀਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦੇ ਤੇ ਆਪਣੇ ਤੇ ਸਾਡੇ ਗੁਰੂਆਂ ਦੀ ਸਾਨੂੰ ਇਹ ਸੋਚ ਆ ਜਾਂ ਸਾਨੂੰ ਉਹਨਾਂ ਇਹ ਸੰਵਿਧਾਨ ਦਿੱਤਾ ਆ, ਕਿਸੇ ਤੇ ਜ਼ੁਲਮ ਨਹੀਂ ਕਰਨਾ।
ਸਤਿ ਸ਼੍ਰੀ ਅਕਾਲ ਬਾਪੂ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਹੋ ਤੁਸੀਂ?
ਸਤਿ ਸ੍ਰੀ ਅਕਾਲ ਜੀ ਮਹਾਰਾਜ, ਮੈਂ ਮਾਸਟਰ ਜਸਵੀਰ ਸਿੰਘ ਭਕਨਾ ਬਾਘਾ ਬਾਰਡਰ ਤੋਂ ਬਿਲਕੁਲ ਅੱਠ ਕਿਲੋਮੀਟਰ ਦੇ ਨੇੜੇ ਸਾਡਾ ਪਿੰਡ ਆ ਭਕਨਾ ਜਿਸੋਂ ਜਿਸੋਂ ਦੇ ਬਾਬਾ ਸੋਹਣ ਸਿੰਘ ਜੀ ਭਕਨਾ, ਜਿਨ੍ਹਾਂ ਨੇ ਆਜ਼ਾਦੀ ਸੰਘਰਸ਼ ਵਾਸਤੇ ਆਪਣੀ ਸਾਰੀ ਉਮਰ ਦਾ ਦੋ ਤਿਹਾਈ ਹਿੱਸਾ ਜਿਹੜਾ ਆ ਉਹ ਇਸ ਲੜਾਈ ਲਈ, ਆਜ਼ਾਦੀ ਦੀ ਲੜਾਈ ਲਈ ਲਾਇਆ।
ਜੀ, ਜੀ, ਜੀ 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 ਜੀ।
ਉਹਨਾਂ ਦੀ ਪ੍ਰੇਰਣਾ ਤੋਂ ਸਦਕਾ ਅੱਜ ਜਿਹੜਾ ਮੋਦੀ ਜੀ ਨੇ ਸਵਾਮੀਨਾਥਨ ਜੀ ਨੂੰ ਅਵਾਰਡ ਦਿੱਤਾ ਉਸ ਅਵਾਰਡ ਦਾ ਉਹਨਾਂ ਨੇ, ਕਿਉਂਕਿ ਉਹ ਵਿਗਿਆਨੀਕਾਰੀ ਸੀ, ਉਸ ਵਿਗਿਆਨੀਕਾਰੀ ਆਦਮੀ ਨੇ ਇਹ ਸਪਸ਼ਟ ਸਚਾਈ ਪੇਸ਼ ਕਰ ਦਿੱਤੀ ਕਿ ਇੱਕ ਇੱਕ ਕਿਸਾਨ, ਉਸ ਦੀ ਘਰਵਾਲੀ, ਉਹਦੇ ਬੱਚੇ ਸਾਰੇ ਹੀ ਉਹਦੀ ਕਮਾਈ ਦਾ ਸਾਧਨ ਹਨ।
ਜੀ ਜੀ ਜੀ, ਜੀ ਜੀ ਜੀ
ਉਹ ਸਾਰੇ ਹੀ ਉਹਦੇ ਜਿਹੜੀ ਕਮਾਈ ਆ, ਜੋ ਵਾਹੀ ਆ, ਉਹਦੇ ਵਿੱਚ ਯੋਗਦਾਨ ਪਾਉਂਦੇ ਆ। ਉਹਨੇ ਇਹ ਆਖਿਆ ਵੀ ਇਹਨਾਂ ਸਾਰਿਆਂ ਦੀ ਮਿਹਨਤ ਜੋੜ ਕੇ ਫੇਰ ਕਿਸਾਨਾਂ ਦੀ ਆਮਦਨ ਗਿਣੀ ਜਾਵੇ। ਇਹ ਸਪਸ਼ਟ ਸਚਾਈ ਆ। ਵੇਖੋ, ਜੇ ਉਹਨਾਂ ਨੇ, ਸਵਾਮੀਨਾਥਨ ਨਾਥਨ ਜੀ ਨੇ, ਵਿਗਿਆਨਕਾਰੀ ਨੇ ਇਹ ਸਪਸ਼ਟ ਸਚਾਈ ਪੇਸ਼ ਕਰ ਦਿੱਤੀ, ਉਹਨੂੰ ਸਨਮਾਨ ਚਿੰਨ੍ਹ ਦੇ ਦਿੱਤਾ ਮੋਦੀ ਜੀ ਨੇ, ਤੇ ਫਿਰ ਸਾਨੂੰ ਸਾਡੀ ਸਹੀ ਜਿਹੜੀ ਆ ਖੇਤੀ ਦਾ ਮੁੱਲ ਕਿਉਂ ਨਹੀਂ ਦੇ ਰਹੇ? ਕੀ ਅਸੀਂ ਇਸ ਮੰਗ ਵਾਸਤੇ ਕਿੱਥੇ ਵਾਘਾ ਬਾਰਡਰ ਢਾਈ ਸੌ ਕਿਲੋ ਦੂਰ ਮੀਟਰ ਤੋਂ ਚੱਲ ਕੇ ਸ਼ੰਭੂ ਬਾਰਡਰ ਤੇ ਤਾਂ ਪਹੁੰਚੇ ਆ। ਇਹ ਜਿਹੜੀਆਂ ਸੜਕਾਂ ਆ ਆਵਾਜਾਈ ਵਾਸਤੇ ਬਣੀਆਂ, ਆਵਾਜਾਈ ਦਾ ਸਾਧਨ ਆ, ਇਹ ਆਉਣ ਜਾਣ ਕੇ ਵਪਾਰ ਕਰੋ, ਆਓ ਜਾਓ, ਪਰ ਖੱਟਰ ਸਰਕਾਰ ਨੇ ਗੈਰ ਕਾਨੂੰਨੀ ਢੰਗ ਨਾਲ ਇਹ ਰੁਕਾਵਟਾਂ ਪੈਦਾ ਕਰਦੀਆਂ। ਕੀ ਅਸੀਂ ਇਹ ਭਾਰਤ ਦੇਸ਼ ਦੇ ਵਾਸੀ ਨਹੀਂ ਆ? ਕੀ ਸਾਨੂੰ ਹੱਕ ਨਹੀਂ ਆਉਣ ਇਹ ਜਾਣ ਦਾ? ਅਸੀਂ ਤੇ ਕੇਂਦਰ ਸਰਕਾਰ ਕੋਲ ਆਪਣੀ ਮੰਗ ਲੈ ਕੇ ਜਾ ਰਹੇ ਹਾਂ। ਇਸ ਦਾ ਗੈਰ ਕਾਨੂੰਨੀ ਹੱਕ ਨਾਲ ਤੇ ਗੈਰ ਢੰਗ ਨਾਲ ਸਾਨੂੰ ਰੋਕਣਾ ਬਹੁਤ ਹੀ ਮੰਦਭਾਗਾ ਰੁਝਾਨ ਹੈ। ਕੀ ਇਹ ਇੱਕ ਜਾਇਜ਼ ਮੰਗਾਂ ਲਈ ਆਪਣੇ ਰਾਹ ਤੇ ਤੁਰੇ ਜਾਂਦੇ ਆ, ਸ਼ਾਂਤਮਈ ਤਰੀਕੇ ਨਾਲ ਸਾਡਾ ਕਾਫਲਾ ਜਾ ਰਿਹਾ ਆ, ਅਸੀਂ ਕਿਸੇ ਨੂੰ ਕੁਛ ਆਂਦੇ ਨਹੀਂ। ਕਿੱਥੋਂ ਵੇਖੋ, ਵਾਘਾ ਬਾਰਡਰ ਤੋਂ ਚੱਲ ਕੇ ਸ਼ੰਭੂ ਬਾਰਡਰ ਤੱਕ ਲੈ ਥੋੜਾ ਢਾਈ ਸੌ ਕਿਲੋਮੀਟਰ ਤੋਂ ਵੱਧ ਪੈਦਲ ਯਾਤਰਾ ਆ, ਤੇ ਇਸ ਨੂੰ ਇੱਥੇ ਆਣ ਕੇ ਰੁਕਾਵਟ ਪੈਦਾ ਕਰ ਦੇਣੀ ਬਹੁਤ ਹੀ ਮੰਦਭਾਗਾ ਤੇ ਇੱਕ ਨਿੰਦਣਯੋਗ ਇਹ ਕਾਰਵਾਈ ਆ। ਜੇ ਮੋਦੀ ਇਹਨੂੰ ਖੱਟਰ ਨੂੰ ਇੰਨਾ ਹੇਜ ਹੀ, ਇਹਨੂੰ ਕੀ ਤਕਲੀਫ? ਇਸ ਰਾਹ ਰਸਤਾ ਕੋਈ ਇਹਦਾ ਆਪਣਾ ਤਾਂ ਨਹੀਂ ਨਾ। ਜਿਸ ਹਿੰਦੁਸਤਾਨ ਭਾਰਤ ਦਾ ਇਹ ਹੈਗਾ ਨਾਗਰਿਕ, ਉਸੇ ਭਾਰਤ ਦੇ ਅਸੀਂ ਨਾਗਰਿਕ ਆ। ਕੀ ਸਾਡਾ ਹੱਕ ਨਹੀਂ ਆ? ਜੇ ਸਾਨੂੰ ਕੋਈ ਤਕਲੀਫ ਆ ਜਾਂ ਸਾਡੀ ਸਰਕਾਰ ਸਾਡੇ ਤੇ ਜ਼ੁਲਮ ਕਰਦੀ ਆ, ਆਪਣੇ ਜ਼ੁਲਮ ਦੇ ਵਿਰੁੱਧ ਕੀ ਅਸੀਂ ਆਪਣੀ ਆਵਾਜ਼ ਉੱਥੋਂ ਤੱਕ ਨਹੀਂ ਪਹੁੰਚਾ ਸਕਦੇ? ਅਸੀਂ ਮੋਦੀ ਸਾਹਿਬ ਨੂੰ ਇਹ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਪਹਿਲਾਂ ਵੀ ਇਹ ਤੇਰੀ ਛਤਰ ਛਾਇਆ ਦੇ ਹੇਠ ਖੱਟਰ ਸਰਕਾਰ ਨੇ ਸਾਡੇ ਰਾਹ ਵਿੱਚ ਰੁਕਾਵਟਾਂ ਪਾਈਆਂ, ਕਈ ਕੁਛ ਕੀਤਾ ਪਹਿਲੇ ਅੰਦੋਲਨ ਦੇ ਵੇਲੇ, ਕੀ ਸਭ ਕੁਝ ਅਸੀਂ ਅਸਫਲ ਬਣਾਇਆ ਤੇ ਉਦੋਂ ਰੋਕਾਂ ਤੋੜ ਕੇ ਦਿੱਲੀ ਪਹੁੰਚੇ ਤੇ ਮੋਰਚਾ ਸਾਡਾ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਕਾਮਯਾਬ ਵੀ ਹੋਇਆ ਸੀ। ਉਹ ਕਾਮਯਾਬ ਹੋਇਆ, ਪਰ ਅੱਜ ਜਿਹੜਾ ਸਮਾਂ ਆ ਬਹੁਤ ਹੀ ਨਾਜ਼ੁਕ ਸਮੇਂ ਚੋਂ ਗੁਜ਼ਰਿਆ, ਕਿਉਂਕਿ ਕਈ ਜਿਸ ਤਰ੍ਹਾਂ ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹਨ, ਇਸ ਤਰ੍ਹਾਂ ਕਈ ਲੀਡਰ ਜਾਂ ਰਾਜਨੀਤਿਕ ਪਾਰਟੀਆਂ ਦੇ ਮੌਕਾ ਪ੍ਰਸਤ ਲੋਕਾਂ ਨੇ ਇਸ ਉਸ ਸੰਘਰਸ਼ ਦਾ ਜਿਹੜਾ ਨਿਚੋੜ ਸੀ ਉਹਨੂੰ ਚੰਗੀ ਤਰ੍ਹਾਂ ਸਪਸ਼ਟ ਰੂਪ ਵਿੱਚ ਨਹੀਂ ਲਿਆ। ਅੱਜ ਉਹਦਾ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ। ਅਸੀਂ ਦੁਬਾਰਾ ਇਸ ਖੇਤੀ ਅੰਦੋਲਨ ਦੋ ਨੂੰ ਸ਼ੁਰੂ ਕੀਤਾ।
ਇਹ ਵੇਖੋ ਖੱਟੜ ਸਾਹਿਬ ਜੀ, ਤੁਸਾਂ ਬਹੁਤ ਮੰਦਭਾਗੀ ਇਹ ਕੰਮ ਕੀਤਾ। ਪਹਿਲੋਂ ਵੀ ਤੁਹਾਡਾ ਹੰਕਾਰ ਤੋੜਿਆ ਸੀ, ਹੁਣ ਵੀ ਤੁਹਾਡਾ ਹੰਕਾਰ ਟੁੱਟਣਾ ਹੈ। ਅਸੀਂ ਆਪਣੇ ਵੱਡਿਆਂ ਬਾਬਾ ਸੋਹਣ ਸਿੰਘ ਜੀ ਭਕਨਾ, ਜਿਨ੍ਹਾਂ ਨੇ ਆਜ਼ਾਦੀ ਲਈ ਆ, ਉਹਨਾਂ ਦੇ ਪੂਰਨਿਆਂ ਦੇ ਚਲਤੇ ਚੱਲ ਕੇ ਇਹ ਜਿਹੜਾ ਤੁਹਾਡਾ ਹੰਕਾਰ ਆ ਅੱਜ ਵੀ ਟੁੱਟਣਾ। ਅਸੀਂ ਆਪਣੀ ਮੰਜ਼ਿਲ ਤੇ ਦਿੱਲੀ ਪਹੁੰਚਣਾ ਆ। ਔਰ ਮੋਦੀ ਸਾਹਿਬ ਜੀ, ਚੰਗੀ ਤਰ੍ਹਾਂ ਸੁਣ ਲਓ, ਇਸ ਦੇਸ਼ ਸਭ ਤੋਂ ਵੱਡਾ ਦਾਨ ਯੋਗਦਾਨ ਆਜ਼ਾਦੀ ਵਾਸਤੇ ਪੰਜਾਬੀਆਂ ਦਾ। ਅਸੀਂ ਹਿੰਦੂ ਸਿੱਖ ਏਕਤਾ ਦੇ ਮਦਈ ਆ, ਕਦੀ ਵੀ ਅਸੀਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦੇ ਤੇ ਆਪਣੇ ਤੇ ਸਾਡੇ ਗੁਰੂਆਂ ਦੀ ਸਾਨੂੰ ਇਹ ਸੋਚ ਆ ਜਾਂ ਸਾਨੂੰ ਉਹਨਾਂ ਇਹ ਸੰਵਿਧਾਨ ਦਿੱਤਾ ਆ, ਕਿਸੇ ਤੇ ਜ਼ੁਲਮ ਨਹੀਂ ਕਰਨਾ, ਕਿਸੇ ਦਾ ਸਹਿਣਾ ਵੀ ਨਹੀਂ। ਜੇ ਤੁਸੀਂ ਸਾਡੇ ਤੇ ਜ਼ੁਲਮ ਕਰਦੇ ਹੋ ਤੇ ਤੁਹਾਡਾ ਟਾਕਰਾ ਕਰਨ ਨੂੰ ਦਿਨ ਰਾਤ ਦੇ ਨਾਲ ਹੀ ਤਿਆਰ ਆ ਤੇ ਕਰ ਰਹੇ ਆ। ਮੋਦੀ ਸਾਹਿਬ ਜੀ, ਜਰਾ ਸੋਚ ਲੰਬੀ ਨਾਲ ਸੋਚੋ। ਜਿਸ ਅੱਜ ਤੋਂ ਥੋੜਾ ਜਿਹਾ ਪਛਾਣ ਨੂੰ ਚੱਲੋ, ਜਦੋਂ ਤੁਹਾਡੀ ਕੇਂਦਰ ਦੀ ਸਰਕਾਰ ਨੇ ਠੂਠਾ ਫੜ ਕੇ ਅਮਰੀਕਾ ਦੇ ਗਾੜੀ ਲਈ ਫਿਰਦੇ ਵੀ ਅਸੀਂ ਭੁੱਖੇ ਮਰ ਗਏ, ਉਹ ਦਿਨ ਤੁਹਾਨੂੰ ਭੁੱਲ ਗਏ। ਅਸੀਂ ਪੰਜਾਬ ਦੇ ਕਿਸਾਨਾਂ ਨੇ ਆਪਣੀ ਦਹਾਂ ਨੌ ਦੀ ਕਿਰਤ ਕਮਾਈ ਨਾਲ ਆਪਣੇ ਆਪ ਨੂੰ ਨਿਰਭਰ ਕਰਕੇ ਸਾਰੇ ਹਿੰਦੁਸਤਾਨ ਭਾਰਤ ਦੇਸ਼ ਵਾਸੀਆਂ ਦਾ ਢਿੱਡ ਭਰਿਆ, ਉਹਨਾਂ ਨੂੰ ਆਤਮ ਨਿਰਭਰ ਕੀਤਾ। ਸਾਡੀ ਕਦਰ ਕਰਨ ਦੀ ਬਜਾਏ ਉਲਟਾ ਸਾਨੂੰ ਸ਼ਾਬਾਸ਼ ਦੇਣ ਦੀ ਬਜਾਏ ਸਾਡੇ ਤੇ ਜ਼ੁਲਮ ਅਤਿਆਚਾਰ ਕਰਨਾ ਇੱਕ ਬਹੁਤ ਹੀ ਤੁਹਾਡੀ ਨਲਾਇਕੀ ਆ। ਕੋਈ ਇਹ ਕੋਈ ਚੰਗੀ ਗੱਲ ਨਹੀਂ ਤੁਹਾਡੇ ਵਾਸਤੇ। ਇਹ ਦੇਖੋ, ਚੁਣੀ ਹੋਈ ਸਰਕਾਰ ਜੇ ਤੁਸੀਂ, ਕਿ ਲੋਕਾਂ ਨੇ ਤੁਹਾਨੂੰ ਬਣਾਇਆ, ਲੋਕ ਰਾਜ ਵਿੱਚ ਤੁਸੀਂ ਲੋਕਤੰਤਰ ਨੂੰ ਕੁਚਲਣ ਡਏ ਜੇ। ਲੋਕਤੰਤਰ ਦਾ ਮੂਲ ਸਿਧਾਂਤ ਆ। ਮੋਦੀ ਜੀ, ਤੁਹਾਡੇ ਸੀਨੀਅਰ ਲੀਡਰ ਸਾਬਕਾ ਸਵਰਗਵਾਸੀ ਅਟਲ ਬਿਹਾਰੀ ਵਾਜਪਾਈ ਨੇ ਕਿਹਾ ਸੀ, ਉਹਨੂੰ ਚੇਤੇ ਕਰੋ, ਉਹਨਾਂ ਨੇ ਇਹ ਕਿਹਾ ਸੀ ਪਾਰਟੀਆਂ ਆਉਣਗੀਆਂ ਜਾਣਗੀਆਂ, ਰਾਜ ਆਏਗਾ ਬਦਲੇਗਾ, ਪਰ ਲੋਕਤੰਤਰ ਦਾ ਕਤਲ ਨਹੀਂ ਹੋਣਾ ਚਾਹੀਦਾ, ਲੋਕਤੰਤਰ ਸਦਾ ਜੀਵਤ ਰਹਿਣਾ ਚਾਹੀਦਾ ਹੈ। ਪਰ ਆਪਣੇ ਹੀ ਇੱਕ ਸੀਨੀਅਰ ਬੌਸ ਦੀ ਗੱਲਾਂ ਨੂੰ ਤੁਸੀਂ ਭੁੱਲ ਗਏ, ਬਹੁਤ ਵੱਡੇ ਹੰਕਾਰ ਵਿੱਚ ਆ ਗਏ ਜੇ। ਇਹ ਹੰਕਾਰ ਨੇ ਤੁਹਾਨੂੰ ਲੈ ਕੇ ਬਹਿ ਜਾਣਾ। ਆਪਣੇ ਦੇਸ਼ ਦੇ ਨਾਗਰਿਕ ਦੀ, ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ, ਕਦਰ ਕਰੋ। ਉਹ ਤੁਹਾਡਾ ਫਰਜ਼ ਬਣਦਾ ਉਹਨਾਂ ਦੀ ਕਦਰ ਕਰਨਾ, ਉਹਨਾਂ ਦੀ ਕਦਰ ਕਰੋ। ਇਸ ਵਾਸਤੇ ਇਹ ਜਿਹੜਾ ਅੰਦੋਲਨ ਆ, ਇਹ ਕੋਈ ਆਪਣੇ ਵਾਸਤੇ ਨਹੀਂ ਆ, ਇਹ ਸਾਰੇ ਕਿਸਾਨਾਂ ਦੀ, ਦੇਸ਼ ਭਰ ਦੀ ਮਿਹਨਤਕਸ਼ ਲੋਕਾਂ ਦਾ ਸੰਗਤ ਆ, ਸਬੂਤ ਆ। ਉਹ ਕੋਈ ਇਹਨਾਂ ਨੂੰ ਚਾਅ ਨਹੀਂ ਆ ਘਰ-ਬਾਰ ਛੱਡ ਕੇ ਬਾਹਰ ਸੜਕਾਂ ਤੇ ਆਉਣਾ। ਇਹ ਸੰਘਰਸ਼ ਤੋਂ ਬਗੈਰ ਦੇਸ਼ ਆਜ਼ਾਦ ਨਹੀਂ ਸੀ ਹੋਇਆ। ਅੱਜ ਤੁਸੀਂ ਸਾਨੂੰ ਇਸ ਰਾਹ ਤੇ ਮਜਬੂਰ ਨਾ ਕਰੋ। ਸਾਡੀਆਂ ਜਾਇਜ਼ ਮੰਗਾਂ ਮੰਨ ਕੇ ਸਾਨੂੰ ਸ਼ਾਂਤਮਈ ਤਰੀਕੇ ਨਾਲ ਆਪਣੇ ਘਰਾਂ ਨੂੰ ਜਾਣ ਦਿਓ। ਬਹੁਤ ਪੁਰਜੋਰ ਅਪੀਲ ਹੈ।
ਅ, ਬਾਪੂ ਜੀ, ਕੱਲ ਨਾ ਅ, ਚਲੋ ਅ, ਖੱਟਰ ਸਾਹਿਬ, ਤੁਸੀਂ ਬੜਾ ਹੈ ਨਾ ਗੱਲਬਾਤ ਜ਼ਿਕਰ ਚੱਲ ਰਿਹਾ ਹੈ ਤੇ ਖੱਟਰ ਸਾਹਿਬ ਵਰਗੇ ਹੈ ਨਾ ਗੋਲੀਆਂ ਚੱਲ ਰਹੀਆਂ ਨੇ, ਜੋ ਵੀ ਹੋ ਰਿਹਾ।
ਹਾਂ
ਮੇਨ ਗੱਲ ਹੈ ਕਿ ਕੱਲ ਖੱਟਰ ਸਾਹਿਬ ਦਾ ਇੱਕ ਬਿਆਨ ਆਇਆ ਬਹੁਤ ਵੱਡਾ, ਕਹਿੰਦੇ ਵੀ ਅ, ਹਰਿਆਣਾ ਤਾਂ ਇੰਡੀਆ ਨਾਲ ਹੈ ਤੇ ਸੁਣੋ ਸੁਣੋ, ਅ, ਪਰ ਕਹਿੰਦੇ ਵੀ ਇਹਦਾ ਮਤਲਬ ਕਹਿੰਦਾ ਕਿ ਕੀ ਪੰਜਾਬ ਜਿਹੜਾ ਹੈ, ਉਹ ਅੱਜ ਇੰਡੀਆ ਵਿੱਚ ਨਹੀਂ ਹੈ, ਉਹ ਅਸੀਂ ਅੱਜ ਭਾਰਤ ਦੇ ਅੰਗ ਨਹੀਂ ਹੈਗੇ?
ਹੂੰ ਹੂੰ
ਦੇਖੋ ਜਿਹਨੇ ਇੰਨਾ ਕੁਝ ਕੀਤਾ।
ਇਹ ਇਹ ਤੁਹਾਡਾ ਬਹੁਤ ਵੀ ਵਧੀਆ ਸਵਾਲ। ਮੇਰਾ ਖੱਟੜ ਸਾਹਿਬ ਨੂੰ ਜਵਾਬ ਆ, ਤੁਸੀਂ ਤੇ ਬਣ ਗਏ ਹਿੰਦੁਸਤਾਨੀ, ਕੀ ਅਸੀਂ ਪੰਜਾਬ ਦੇ ਨਾਗਰਿਕ ਜਿਹੜਾ ਆਪਣੀ ਮੰਗਾਂ ਲਈ ਤੁਹਾਡੇ ਕੋਲ, ਤੁਹਾਡਾ ਤੇ ਕੋਈ ਰੋਲ ਨਹੀਂ ਆ, ਇਹ ਰਾਹ ਤੁਹਾਡਾ ਨਹੀਂ ਆ, ਅਸੀਂ ਤੇ ਲੰਘ ਕੇ ਜਾਣਾ, ਸਾਡਾ ਲਾਂਘਾ ਰੋਕਣ ਦਾ ਤੁਸੀਂ ਸਾਨੂੰ ਪਾਕਿਸਤਾਨੀ ਸਮਝਦੇ ਜੇ? ਖੱਟੜ ਸਾਹਿਬ, ਜਰਾ ਠੰਡੇ ਦਿਮਾਗ ਨਾਲ ਸੋਚੋ, ਹੰਕਾਰ ਕੱਢ ਦਿਓ। ਸਾਨੂੰ ਪਾਕਿਸਤਾਨੀ ਸਮਝਦੇ ਜੇ? ਅਸੀਂ ਪੰਜਾਬੀ ਹਿੰਦੁਸਤਾਨ ਦੇ ਨਾਗਰਿਕ ਹਾਂ। ਅਸੀਂ ਹਿੰਦੁਸਤਾਨੀ ਨਾਗਰਿਕ ਬਣ ਕੇ ਹੀ ਆਪਣੀ ਕੇਂਦਰ ਦੀ ਸਰਕਾਰ ਕੋਲ ਜਾ ਰਹੇ ਹਾਂ। ਤੁਸੀਂ ਸਾਨੂੰ ਬਗਾਨੇ ਕਿਉਂ ਸਮਝਦੇ ਜੇ? ਇਹ ਤੁਹਾਡੀ ਘਟੀਆ, ਨੈਗੇਟਿਵ, ਬਹੁਤ ਹੀ ਮੰਦਭਾਗੀ ਸੋਚ ਆ। ਯਾਰਾ ਇਸ ਨੂੰ ਸੋਚੋ, ਇਹ ਰਾਜ ਸਦਾ ਨਹੀਂ ਰਹਿੰਦੇ। ਖੱਟੜ ਸਾਹਿਬ, ਪਤਾ ਨਹੀਂ ਕਿਹੜੇ ਵੇਲੇ ਪਲਟਾ ਆ ਜਾਣਾ। ਜੇ ਚੰਗੇ ਕੰਮ ਕਰੋਗੇ ਤੇ ਚੰਗਿਆਈ ਤੁਹਾਡੇ ਸਾਥ ਜਾਏਗੀ। ਜੇ ਤੁਸੀਂ ਆ ਬਦਨਾਮੀ ਦਾ ਟਿੱਕਾ ਲਵਾਉਣਾ ਤੇ ਲਵਾਈ ਜੋ, ਤੁਹਾਡੀ ਬਦਨਾਮੀ ਦਾ ਟਿੱਕਾ ਸਾਰੀ ਉਮਰ ਨਹੀਂ ਧੁਪੇਗਾ।
ਬਾਪੂ ਜੀ, ਇੱਕ ਇੱਕ ਸਵਾਲ ਹੋਰ। ਦੇਖੋ, ਸਾਡਾ ਭਾਰਤ ਚਾਰ ਸਾਰੇ ਧਰਮਾਂ ਦਾ ਗੁਰੂਆਂ ਪੀਰਾਂ ਫਕੀਰਾਂ ਸਭ ਨੇ ਕਿਹਾ,
ਹਾਂ ਜੀ ਹਾਂ, ਇੱਕੋ ਇੱਕੋ ਗੱਲ ਹੈ।
ਹਾਂ
ਪਰ ਇਹ ਦੇਖੋ, ਇਹ ਤੁਹਾਨੂੰ ਲੱਗਦਾ ਨਹੀਂ, ਅਹ, ਇਹ ਤਾਂ ਸਾਰਿਆਂ ਨੂੰ ਪਤਾ ਲੱਗ ਰਿਹਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਦੇਖੋ ਮੋਦੀ ਜੀ ਜਦੋਂ ਇਹ ਪ੍ਰਧਾਨ ਮੰਤਰੀ ਬਣੇ ਨੇ ਨਾ, ਸਿਰਫ ਇੱਕ ਹਿੰਦੂ ਧਰਮ ਨੂੰ ਉੱਪਰ ਲਿਆਇਆ ਜਾ ਰਿਹਾ, ਪ੍ਰਮੋਟ ਕੀਤਾ ਜਾ ਰਿਹਾ ਹੈ, ਜਦ ਕਿ ਅਹ, ਦੇਖੋ ਸ਼ਹੀਦੀਆਂ ਤਾਂ ਲੋਕਾਂ ਨੇ ਸਭ ਨੇ ਦਿੱਤੀਆਂ, ਇਕੱਲਾ ਇੱਕ ਧਰਮ ਨੂੰ ਫਾਇਦਾ ਦੇਣਾ, ਇਹਦਾ ਮਤਲਬ ਵੀ ਸਾਡੀ ਸਾਡੀ ਕੌਮ ਨਾਲ ਜਾਂ ਪੰਜਾਬ ਨਾਲ ਵਿਤਕਰਾ ਨਹੀਂ ਹੋ ਰਿਹਾ?
ਹੂੰ ਹਾਂ
ਧੋਖਾ ਧੋਖਾ।
ਠੀਕ ਹੈ, ਕੀ ਕਹਿੰਦੇ ਤੁਸੀਂ?
ਮੈਂ ਇਹ ਕਹਿੰਦਾ ਵੀ ਸਾਡੇ ਗੁਰੂਆਂ ਨੇ ਦਾ ਸਿਧਾਂਤ ਹੈ ਵੀ ਕਿਸੇ ਵੀ ਧਰਮ ਦਾ ਉਲੰਘਣਾ ਨਹੀਂ ਕਰਨੀ ਤੇ ਆਪਣੇ ਧਰਮ ਦੇ ਵਿੱਚ ਰਹਿ ਕੇ ਦੂਜੇ ਧਰਮ ਦਾ ਸਤਿਕਾਰ ਕਰਨਾ ਹੈ।
ਜੀ
ਵੇਖੋ ਮੋਦੀ ਸਾਹਿਬ ਜੀ, ਜਦੋਂ ਤੁਸੀਂ ਪਹਿਲੇ ਵਾਰੀ, ਪਹਿਲੀ ਇਲੈਕਸ਼ਨ ਵਾਰੀ ਅੰਮ੍ਰਿਤਸਰ ਆਏ, ਸਾਡੇ ਅੰਮ੍ਰਿਤਸਰ ਵਾਸੀਆਂ ਨੇ ਤੁਹਾਨੂੰ ਇਸ ਸਰੋਪੇ ਨਾਲ ਸਨਮਾਨ ਕੀਤਾ, ਤੁਸੀਂ ਉਸ ਸਰੋਪੇ ਦੀ ਕਦਰ ਭੁੱਲ ਗਏ ਮੋਦੀ ਸਾਹਿਬ।
ਜੀ ਜੀ
ਇਹ ਜਿਹੜਾ ਸਰੋਪਾ ਹਾਰੀ ਸਰ ਦੇ ਸਿਰ ਤੇ ਨਹੀਂ ਰੱਖਣਾ ਚਾਹੀਦਾ, ਪਰ ਤੁਹਾਨੂੰ ਇੰਨਾ ਸਨਮਾਨ ਦੇਣ ਦੇ ਬਦਲੇ ਅੱਜ ਤੁਸੀਂ ਸਾਡੇ ਨਾਲ ਵਿਤਕਰੇ ਭਰਿਆ ਸਲੂਕ ਕਰ ਰਹੇ ਜੇ, ਸਾਨੂੰ ਬੇਗਾਨਗੀ ਦਾ ਅਹਿਸਾਸ ਕਰਵਾ ਰਹੇ ਜੇ। ਜਰਾ ਸੋਚੋ, ਉਸ ਦਿਨ ਇਹ ਸਰੋਪਾ ਸਿਰ ਤੇ ਰੱਖ ਕੇ ਇਸ ਰਾਜਨੀਤਿਕ ਲੀਡਰਾਂ ਦੇ ਚੜ੍ਹ ਕੇ ਤੁਸੀਂ ਟੇਟੇ ਤੇ ਉਹ ਗੱਲਾਂ ਸਾਰੀਆਂ ਭੁੱਲ ਗਏ। ਤੁਹਾਂ ਕਿਹਾ ਸੀ ਪੰਜਾਬ ਵਾਸੀਓ ਇਹ ਮੋਦੀ ਲਿਆਓ, ਤੁਹਾਨੂੰ ਇਹ ਹੋ ਜਾਏਗਾ, ਇਹ ਹੋ ਜਾਏਗਾ। ਅਸੀਂ ਤੇ ਕੁਛ ਮੰਗਦੇ ਨਹੀਂ, ਕੀ ਲੈਣਾ? ਉਹ ਸਾਡੀ ਮਿਹਨਤ ਆ, ਅਸੀਂ ਕਮਾਈ ਕਰਦੇ ਆ, ਦਹਾਂ ਨੌ ਦੀ ਕਿਰਤ ਕਰਦੇ ਆ, ਉਹ ਉਹਦਾ ਮੁੱਲ ਦੇ ਸਾਨੂੰ, ਅਸੀਂ ਤੇਰੇ ਕੋਲ ਕੀ ਲੈਣਾ, ਤੂੰ ਸਾਨੂੰ ਕੀ ਦੇ ਦੇ ਸਕਦਾ? ਉਹ ਸਾਨੂੰ ਉਹ ਵਾਹਿਗੁਰੂ ਪਰਮਾਤਮਾ ਦੀ ਆਸ ਆ, ਜਿਹਨੇ ਪੈਦਾ ਕੀਤਾ ਉਹਨੂੰ ਪਤਾ ਆ, ਉਹ ਸਾਰਿਆਂ ਵਾਸਤੇ ਸਭ ਕੁਝ ਦੇਣ ਡਿਆ, ਤੂੰ ਕੀ ਸਾਨੂੰ ਦੇਣਾ? ਉਹ ਤੂੰ ਤੇ ਸਾਡੇ ਨੂੰ ਲੁੱਟਣ ਡਿਆ ਆ। ਜਿਹੜੀ ਤੇਰੇ ਸਿਰ ਤੇ ਲੋਟੂ ਵਪਾਰੀ ਜਮਾਤ, ਇਹਨੂੰ ਪਾਸੇ ਕਰ। ਕਿਉਂ ਸਾਡੀ ਇਹ ਲੁੱਟ, ਸਾਡੀ ਦਹਾਂ ਨੌ ਦੀ ਕਿਰਤ ਕਮਾਈ ਦੀ ਲੁੱਟ ਇਹਨਾਂ ਨੂੰ ਖਵਾਈ ਜਾਂਦਾ?
ਬਾਪੂ ਬਾਪੂ ਜੀ, ਜਿਹੜੇ ਆਪਣੇ ਨਾ ਉਰੇ ਇੰਨੇ ਬਜ਼ੁਰਗ ਹੈ ਨਾ, ਨੌਜਵਾਨ, ਪਰਸੋਂ ਵੀ ਤੇ ਕੱਲ ਵੀ ਜ਼ਖਮੀ ਹੋਏ ਆ ਹੈ ਨਾ, ਹਸਪਤਾਲਾਂ ਦੇ ਵਿੱਚ ਨੇ, ਕੱਲ ਇੰਨੇ ਅਥਰੂ ਗੈਸ ਚੱਲੇ ਨੇ ਨਾ, ਸਾਹ ਵੀ ਦਿੱਤਾ ਜਾਂਦਾ, ਤੇ ਉਹ ਨੌਜਵਾਨਾਂ ਦੀ ਜ਼ਖਮੀ ਜਿਹੜੇ ਆਪਣੇ ਭਰਾ ਹੈ ਨਾ ਉੱਥੇ ਹਸਪਤਾਲ, ਕੀ ਤੁਹਾਨੂੰ ਲੱਗਦਾ ਵੀ ਕੋਈ ਸਰਕਾਰ ਦਾ ਨੁਮਾਇੰਦਾ ਜਾਂ ਕੋਈ ਮੰਤਰੀ ਜਾਂ ਕੋਈ ਪ੍ਰਸ਼ਾਸਨ ਅਧਿਕਾਰੀ ਉਹਨਾਂ ਨੂੰ ਪੁੱਛਣਗੇ?
ਇਹ ਤੂੰ ਸੋਚ। ਹਾਂ ਹਾਂ, ਬੱਲੇ,
ਦੇਖੋ ਇੱਥੇ ਇੰਨਾ ਲੰਗਰ ਲੱਗ ਰਿਹਾ ਨਾ, ਸਾਰੇ ਖਾ ਰਹੇ ਨੇ, ਕੀ ਸਰਕਾਰ ਦੇ ਵੱਲੋਂ ਕੋਈ ਤੁਹਾਡੀ ਸਪੋਰਟ ਕੀਤੀ ਜਾ ਰਹੀ ਹੈ?
ਬਿਲਕੁਲ ਹੀ ਨਹੀਂ। ਮੈਂ ਖਾਸ ਇੱਕ ਮਿੰਟ ਯਾਰ ਖਲੋਣ ਵੀ ਦੇ। ਬਿਲਕੁਲ ਨਹੀਂ। ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਡੀ ਗੱਲ ਨੂੰ ਇਹਨਾਂ ਦੇ ਕੰਨਾਂ ਤੱਕ ਪਹੁੰਚਾ ਰਹੇ ਜੇ, ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾ ਰਹੇ ਜੇ। ਇਸ ਇਲਾਕੇ ਦੀ ਆ ਜਿਹੜੀ ਸੰਗਤ, ਮੈਂ ਉਹਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੇ ਆ ਲੰਗਰ ਲਾ ਕੇ ਪਾਣੀ, ਰੋਟੀ, ਹੋਰ ਜੋ ਵੀ ਚੀਜ਼ ਦੀ ਲੋੜ ਆ ਉਸ ਇਸ ਇਸ ਅੰਦੋਲਨਕਾਰੀਆਂ ਵਾਸਤੇ ਲਿਆ ਕੇ ਉਹਨਾਂ ਦੀ ਸੇਵਾ, ਤਨੋਂ ਮਨੋਂ ਸੇਵਾ ਕਰ ਰਹੇ ਆ। ਇਹ ਬਹੁਤ ਹੀ, ਪਰ ਸਰਕਾਰੀ ਜਿਹੜਾ ਤੋਂ ਸਵਾਲ ਪੁੱਛਿਆ, ਨਾ ਕੋਈ ਨੁਮਾਇੰਦਾ, ਨਾ ਕੋਈ ਅਧਿਕਾਰੀ, ਇੱਕ ਵੀ ਨਹੀਂ। ਵੇਖੋ, ਉਹ ਵੀ ਮਾਵਾਂ ਦੇ ਪੁੱਤ ਆ, ਉਹ ਕੋਈ ਗਲਤ ਕੰਮ ਕਰਨ ਨਹੀਂ ਆਏ, ਆਪਣਾ ਸੰਘਰਸ਼ ਦੇ ਰਾਹ ਤੇ ਚੱਲੇ ਸੀ। ਬਗੈਰ ਤਰੀਕੇ ਨਾਲ ਉਹਨਾਂ ਤੇ ਡਰੋਨਾਂ ਨਾਲ ਉਹ ਹਮਲੇ ਕੀਤੇ, ਉਹਨਾਂ ਨੂੰ ਗੋਲੀਆਂ ਚਲਾ ਕੇ ਜ਼ਖਮੀ ਕੀਤਾ। ਅੱਜ ਲਗਭਗ ਨੱਬੇ ਤੋਂ ਉੱਪਰ ਇੱਥੇ ਇਸ ਸ਼ੰਭੂ ਬਾਰਡਰ ਤੋਂ ਕੱਲ੍ਹ ਜੋ ਜ਼ਖਮੀ ਹੋਏ ਆ, ਉਹ ਇਸ ਹਸਪਤਾਲਾਂ 'ਚ, ਨੇੜੇ ਨੇੜੇ ਹਸਪਤਾਲਾਂ 'ਚ ਪਏ ਆ। ਇੱਕ ਵੀ ਕੋਈ ਸਰਕਾਰੀ ਨੁਮਾਇੰਦਾ ਉਹਨਾਂ ਦਾ ਪਤਾ ਲੈਣ ਨਹੀਂ ਆਇਆ। ਸੇ ਕੇਵਲ ਤੇ ਕੇਵਲ ਇਹ ਕਿਸਾਨ ਜਥੇਬੰਦੀਆਂ, ਸੰਘਰਸ਼ ਕਮੇਟੀ ਦੇ ਕਾਰਕੁਨ ਉਹਨਾਂ ਦਾ ਪਤਾ ਲੈਣ ਡਏ ਆ, ਉਹਨਾਂ ਦੀ ਮਲਮ ਪੱਟੀ, ਹਰ ਇੱਕ ਸਹੂਲਤ ਉਹਨਾਂ ਨੂੰ ਡਿਊਟੀਆਂ ਲਾਈਆਂ, ਇਹਨਾਂ ਵਲੰਟੀਆਂ ਨੇ ਡਿਊਟੀਆਂ ਲਾਈਆਂ ਵੀ ਉਹਨਾਂ ਦਾ ਪਤਾ ਲਓ, ਉਹਨਾਂ ਦੀ ਪੈਰਵਾਈ ਕਰੋ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ।
ਅ, ਚਲੋ ਸ਼ੁਕਰੀਆ ਬਾਬਾ ਜੀ ਤੁਹਾਡਾ ਗੱਲਬਾਤ ਕਰਨ ਦੇ ਲਈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you ਜੀ ਮਹਾਰਾਜ।